ਸਤਿ ਸ਼੍ਰੀ ਅਕਾਲ, ਸਾਰੀਆਂ ਭੈਣਾਂ ਦਾ ਸਵਾਗਤ ਹੈ ਸਾਡੇ ਚੈਨਲ ਸਮਰੱਥ ਬੁਟੀਕ ਦੇ ਉੱਤੇ। ਜਿਹੜੀਆਂ ਜਿਹੜੀਆਂ ਭੈਣਾਂ ਨੇ ਸੂਟ ਪੇਂਟ ਕਰਵਾਉਣੇ ਨੇ, ਕਿਉਂਕਿ ਹੁਣ ਅੱਗੇ ਠੰਡ ਦਾ ਸੀਜ਼ਨ ਆ ਰਿਹਾ ਹੈ, ਉਹ ਸੂਟ ਪੇਂਟ ਕਰਵਾ ਸਕਦੀਆਂ ਨੇ। ਨਹੀਂ ਇਸ ਤੋਂ ਬਾਅਦ ਜਿਹੜਾ ਹੈਂਡ ਵਰਕ ਦੇ ਸੂਟਾਂ ਦਾ ਦੌਰ ਵੱਧ ਚੱਲ ਪੈਣਾ ਗਾ ਅਤੇ ਉਹਨਾਂ ਦਾ ਸਮਾਂ ਆ ਜਾਣਾ ਗਾ। ਬਾਕੀ ਤੁਸੀਂ ਦੇਖ ਸਕਦੇ ਹੋ ਹੈ ਨਾ, ਜਿਹੜਾ ਵੀ ਪੇਂਟ ਦਾ ਕੰਮ ਹੁੰਦਾ ਉਹ ਖੁਦ ਅਸੀਂ ਆਪ ਸਾਡੇ ਮੈਡਮ ਪੇਂਟ ਕਰਦੇ ਨੇ। ਅਤੇ ਬਾਕੀ ਆਹ ਤੁਹਾਨੂੰ ਦਿਖਾਈਏ ਤਾਂ ਰੁਮਾਲਾ ਸਾਹਿਬ ਪੇਂਟ, ਤੁਸੀਂ ਰੁਮਾਲਾ ਸਾਹਿਬ ਵੀ ਪੇਂਟ ਕਰਵਾ ਸਕਦੇ ਹੋ। ਤੁਸੀਂ ਜੇਕਰ ਕੋਈ ਹੋਰ ਵੀ ਚੀਜ਼ ਤਿਆਰ ਕਰਵਾਉਣੀ ਹੈ ਬੁਟੀਕ ਦੇ ਰਿਲੇਟਡ, ਤਾਂ ਤੁਸੀਂ ਸਾਡੇ ਨੰਬਰ ਨੜਿਨਵੇਂ ਇੱਕ ਪੰਜਾਹ ਪਝੱਤਰ ਨੌ ਅਠੱਤਰ 'ਤੇ ਆ ਕੇ ਇੱਕ ਵਾਰ ਸਾਨੂੰ ਸੰਪਰਕ ਕਰ ਸਕਦੇ ਹੋ। WhatsApp 'ਤੇ ਸਾਨੂੰ ਡੀ ਐਮ ਕਰਕੇ ਮੈਸੇਜ ਛੱਡ ਦਿਓ ਅਤੇ ਤੁਹਾਡੇ ਕੋਲ ਸਾਡਾ ਗਰੁੱਪ ਦਾ ਵੀ ਲਿੰਕ ਪਹੁੰਚ ਜੂਗਾ। ਧੰਨਵਾਦ।
ਤੇ ਪ੍ਰਭ ਸਰਣਾ ਪ੍ਰਗਟੇ ਭਲੇ ਸੰਜੋਗਾ।